ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਏ ਭਾਈਚਾਰੇ ਉੱਪਰ ਇੱਕ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਰਾਮਗੜ੍ਹੀਏ ਭਾਈਚਾਰੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਆਏ ਦਿਨ ਹੀ ਸੋਸ਼ਲ ਮੀਡੀਆ ਉੱਪਰ ਉਹਨਾਂ ਦੇ ਖਿਲਾਫ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਗੱਲ ਕੀਤੀ ਜਾਵੇ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਰਾਮਗੜ੍ਹੀਏ ਭਾਈਚਾਰੇ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕਿਸਾਨ ਯੂਨੀਅਨ ਫਤਿਹ ਵੱਲੋਂ ਵੀ ਉਹਨਾਂ ਦੀ ਸਪੋਰਟ ਕੀਤੀ ਗਈ ਅਤੇ ਨਾਲ ਹੀ ਮੁਸਲਿਮ ਭਾਈਚਾਰੇ ਦੇ ਵਰਗ ਵੀ ਉੱਥੇ ਪਹੁੰਚਿਆ ਅਤੇ ਉਹਨਾਂ ਵੱਲੋਂ ਕੜੇ ਸ਼ਬਦਾਂ ਦੇ ਵਿੱਚ ਇਸ ਦੀ ਨਿਖੇਧੀ ਕੀਤੀ ਗਈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਮਗੜ੍ਹੀਏ ਭਾਈਚਾਰੇ ਜੋ ਵੀ ਐਕਸ਼ਨ ਲਵੇਗਾ, ਉਹ ਉਹਨਾਂ ਦਾ ਸਾਥ ਦੇਣਗੇ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਵੱਖ-ਵੱਖ ਆਗੂਆਂ ਨੇ।
ਅੱਜ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਫਰੀਦਕੋਟ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਖਡੂਰ ਸਾਹਿਬ ਤੋਂ ਖੜ੍ਹੇ ਹੈ, ਉਹਨਾਂ ਵੱਲੋਂ ਪਿਛਲੇ ਦਿਨੀਂ ਜੋ ਰਾਮਗੜ੍ਹੀਆ ਭਾਈਚਾਰੇ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਜੋ ਸ਼ਬਦਾਵਲੀ ਬੋਲੀ ਗਈ ਹੈ, ਉਹਦੀ ਅਸੀਂ ਘੋਰ ਨਿਖੇਧੀ ਕਰਦੇ ਹਾਂ। ਉਹਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਰਾਮਗੜ੍ਹੀਆ ਭਾਈਚਾਰਾ ਇੱਕ ਬਹੁਤ ਹੀ ਵੱਡਾ ਗੌਰਵਮਈ ਇਤਿਹਾਸ ਹੈ। ਜੱਸਾ ਸਿੰਘ ਰਾਮਗੜ੍ਹੀਆ ਜਿਹੜਾ ਬਹੁਤ ਹੀ ਸਾਡੇ ਮਹਾਨ ਯੋਧੇ ਹੋਏ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਮਗੜ੍ਹੀਆ ਭਾਈਚਾਰੇ ਦਾ ਜਿਹੜਾ ਗੌਰਵਮਈ ਇਤਿਹਾਸ ਬਾਰੇ ਇਹਨਾਂ ਨੂੰ ਜਾਣੂ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜੇ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਜਿਹੜੀਆਂ ਇਹ ਜੀ ਜਿਹੜੀ ਮਾੜੀ ਸ਼ਬਦਾਵਲੀ ਹੈ ਜੋ ਰਾਮਗੜ੍ਹੀਏ ਭਾਈਚਾਰੇ ਤੇ ਬੋਲੀ ਹੈ, ਸੁਨਿਆਰੇ ਦੇ ਖਿਲਾਫ ਬੋਲੀ ਹੈ, ਉਹਨਾਂ ਤੋਂ ਸਮੁੱਚੇ ਜਗਤ ਤੋਂ ਜਿਹੜੀ ਹੈਗੀ ਮਾਫੀ ਮੰਗਣੀ ਚਾਹੀਦੀ ਹੈ, ਤਾਂ ਕਿ ਜਿਹੜੀ ਹੈ ਅੱਗੇ ਤੋਂ ਇਹ
ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ, ਮੰਤਰੀ ਪੰਜਾਬ ਸਰਕਾਰ, ਜੋ ਉਹਨਾਂ ਨੇ ਪਿਛਲੇ ਦਿਨੀਂ ਰਾਮਗੜ੍ਹੀਆ ਅਤੇ ਸੁਨਿਆਰਾ ਸਵਰਨ ਜਾਤੀ ਭਾਈਚਾਰੇ ਦੇ ਖਿਲਾਫ ਜੋ ਬੋਲੇ ਉਹ, ਅਸੀਂ ਉਹਦੀ ਕੜੇ ਸ਼ਬਦਾਂ ਦੇ ਵਿੱਚ ਇੱਥੇ ਨਿੰਦਿਆ ਕਰਦੇ ਹਾਂ ਅਤੇ ਉਹਨਾਂ ਨੂੰ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਵਿਰੋਧ ਕਰੋ, ਜੰਮ ਜੰਮ ਕੇ ਕਰੋ, ਤੁਸੀਂ ਬੋਲੋ, ਚਿੱਟੇ ਦੇ ਖਿਲਾਫ ਬੋਲੋ, ਨਸ਼ਿਆਂ ਦੇ ਖਿਲਾਫ ਬੋਲੋ, ਬੇਅਦਬੀਆਂ ਦੇ ਖਿਲਾਫ ਬੋਲੋ। ਜਿਹਨਾਂ ਮੁੱਦਿਆਂ ਦੇ ਉੱਤੇ ਤੁਸੀਂ ਆਪਣੀ ਸਰਕਾਰ ਬਣਾਈ ਸੀ, ਉਹ ਮੁੱਦੇ ਤੁਸੀਂ ਸਾਰੇ ਹੀ ਆਪਣੇ ਵਿਸਾਰ ਦਿੱਤੇ ਨੇ, ਉਹ ਭੁੱਲ ਚੁੱਕੇ ਹੋ ਤੁਸੀਂ ਉਹਨਾਂ ਨੂੰ। ਬੋਲੋ, ਤੁਸੀਂ ਬੇਰੁਜ਼ਗਾਰੀ ਦੇ ਖਿਲਾਫ ਬੋਲੋ, ਬੋਲੋ, ਤੁਸੀਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਬੋਲੋ, ਜਿਹੜੇ ਕਿ ਉਹਨਾਂ ਨੂੰ ਜ਼ਮਾਨਤਾਂ ਮਿਲ ਸਕਣ, ਉਹਨਾਂ ਨੂੰ ਰਿਹਾਅ ਹੋ ਸਕਣ। ਤੁਸੀਂ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਮਾੜੇ ਸ਼ਬਦ ਜਿਹੜੇ ਤੁਸੀਂ ਵਰਤੇ ਨੇ, ਅਸੀਂ ਜਿੰਨੀ ਉਹਨਾਂ ਦੀ ਨਿੰਦਿਆ ਕੀਤੀ ਜਾ ਸਕੇ ਓਨੀ ਹੀ ਥੋੜ੍ਹੀ ਹੈ। ਰਾਮਗੜ੍ਹੀਆ ਭਾਈਚਾਰੇ ਦਾ ਪਹਿਲਾਂ ਤੁਹਾਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ ਕਿ ਰਾਮਗੜ੍ਹੀਆ ਭਾਈਚਾਰੇ ਦਾ ਇਤਿਹਾਸ ਹੈ ਜਿਹੜਾ, ਉਹ ਕੀ ਇਤਿਹਾਸ ਹੈ। ਹਰ ਥਾਂ ਦੇ ਉੱਤੇ, ਹਰ ਦੁਨੀਆ ਦੇ ਵਿੱਚ, ਹਰ ਉਸ ਚੀਜ਼ ਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦਾ ਜਿਹੜਾ ਹੈਗਾ, ਦੇਸ਼ ਦੀ ਤਰੱਕੀ ਹੋਵੇ, ਚਾਹੇ ਸਰਹੱਦਾਂ ਤੇ ਹੋਵੇ, ਚਾਹੇ ਹੋਰ ਕਿਤੇ ਵੀ ਵਿਕਾਸ ਦੇ ਕੰਮ ਹੋਣ, ਚਾਹੇ ਖੇਤੀਬਾੜੀ ਦੇ ਸੰਦਾਂ ਤੋਂ ਲੈ ਕੇ ਰੇਲ ਗੱਡੀਆਂ ਤੇ ਜਹਾਜ਼ ਤੱਕ ਦਾ ਹੋਵੇ, ਉਹਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦਾ ਇੱਕ ਬਹੁਤ ਵੱਡਾ ਤੇ ਅਹਿਮ ਯੋਗਦਾਨ ਹੈ। ਜੋ ਲਾਲਜੀਤ ਸਿੰਘ ਭੁੱਲਰ ਤੂੰ ਬੋਲਿਆ, ਉਹਦੇ ਵਾਸਤੇ ਤੂੰ ਮਾਫ ਕਰਨ ਦੇ ਯੋਗ ਹੀ ਨਹੀਂ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਤੋਂ ਵੀ ਮੰਗ ਕਰਦੇ ਹਾਂ ਕਿ ਤੁਹਾਡੇ ਸਤਿਕਾਰਯੋਗ ਦਾਦਾ ਜੀ ਭਾਰਤ ਦੇਸ਼ ਦੇ ਰਾਸ਼ਟਰਪਤੀ ਵੀ ਰਹੇ ਨੇ, ਗ੍ਰਹਿ ਮੰਤਰੀ ਵੀ ਰਹੇ ਨੇ, ਮੁੱਖ ਮੰਤਰੀ ਵੀ ਰਹੇ ਨੇ ਔਰ ਰਾਮਗੜ੍ਹੀਆ ਬਰਾਦਰੀ ਨੂੰ ਤੁਸੀਂ ਬਿਲੋਂਗ ਕਰਦੇ ਹੋ। ਜਾਂ ਤਾਂ ਤੁਸੀਂ ਰਾਮਗੜ੍ਹੀਆ ਬਰਾਦਰੀ ਨੂੰ ਇਹ ਕਹਿ ਦਿਓ ਕਿ ਅਸੀਂ ਰਾਮਗੜ੍ਹੀਆ ਬਰਾਦਰੀ ਨਾਲ ਸੰਬੰਧ ਨਹੀਂ ਰੱਖਦੇ, ਤੇ ਜਾਂ ਫਿਰ ਜਿਹੜੇ ਇਹੋ ਜਿਹੇ ਤੁਹਾਡੇ ਹੋਛੇ ਤੇ ਬੇਵਕੂਫ, ਜਿੱਲਤ ਨਾਲ ਭਰੇ ਹੋਏ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਹੈ, ਇਹੋ ਜਿਹੇ ਲੀਡਰਾਂ ਦੀ ਤੁਸੀਂ ਖਿਚਾਈ ਕਰੋ। ਅਸੀਂ ਤੁਹਾਡੇ ਤੋਂ ਇਹ ਰਾਮਗੜ੍ਹੀਆ ਭਾਈਚਾਰਾ ਜੋ ਫਰੀਦਕੋਟ ਤੋਂ ਅਸੀਂ ਇਹ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਲੀਡਰਾਂ ਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਥੇ ਫਰੀਦਕੋਟ ਦੇ ਵਿੱਚ ਇਕੱਤਰਤਾ ਹੋਈ, ਰਾਮਗੜ੍ਹੀਆ ਭਾਈਚਾਰੇ ਵੱਲੋਂ ਜਿਹੜੀ ਹੈ ਇਕੱਤਰਤਾ ਕੀਤੀ ਗਈ। ਸੋ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ, ਜਿਹਨੇ ਸੁਨਿਆਰੇ ਭਾਈਚਾਰੇ ਦੇ ਖਿਲਾਫ ਵੀ ਤੇ ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਵੀ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ। ਸੋ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਆਪਦੀ ਜਿਹੜੀ ਜ਼ਬਾਨ ਆ ਉਹ ਗੰਦੀ ਨਹੀਂ ਕਰਨਾ ਚਾਹੁੰਦਾ। ਨਿੱਜੀ ਟਾਰਗੇਟ ਤੁਸੀਂ ਇਹਨਾਂ ਮਤਲਬ ਵੋਟਾਂ ਦੇ ਵਿੱਚ ਕਰ ਰਹੇ ਹੋ, ਇਹ ਤੁਸੀਂ ਕਰਨਾ ਬੰਦ ਕਰ ਦਿਓ। ਜੇ ਤੁਸੀਂ ਗੱਲ ਕਰਨੀ ਆ ਤਾਂ ਮੁੱਦਿਆਂ ਦੀ ਗੱਲ ਕਰੋ, ਮੁੱਦਿਆਂ ਦੀ। ਜਿਵੇਂ ਬਾਈ ਜੀ ਨੇ ਕਿਹਾ ਕਿ ਹਾਂ, ਚਿੱਟੇ ਦਾ ਮੁੱਦਾ ਪਿਆ, ਬੰਦੀ ਸਿੰਘਾਂ ਦਾ ਮੁੱਦਾ ਪਿਆ, ਬੇਅਦਬੀ ਦਾ ਮੁੱਦਾ ਪਿਆ, ਜੇ ਆਪਾਂ ਬੇਰੋਜ਼ਗਾਰੀ ਦਾ ਮੁੱਦਾ ਲੈ ਲਈਏ ਉਹ ਪਿਆ। ਤੁਸੀਂ ਪੋਸਟਰ ਤੇ ਪੋਸਟਰ ਲਾਈ ਜਾਂਦੇ ਹੋ, ਪੋਸਟਰ ਤੇ ਪੋਸਟਰ ਲਾਈ ਜਾਂਦੇ ਹੋ, ਜੇਲ੍ਹਾਂ ਦੇ ਵਿੱਚ ਸਿੱਟੀ ਜਾਂਦੇ ਹੋ ਨੌਜਵਾਨਾਂ ਨੂੰ। ਇਹਨਾਂ ਮੁੱਦਿਆਂ ਤੇ ਬੋਲੋ ਜੇ ਬੋਲਣਾ ਤਾਂ, ਪਰ ਤੁਸੀਂ ਬੋਲੋ ਤਾਂ ਜੇ ਤੁਸੀਂ ਕੁਝ ਕੀਤਾ ਹੋਵੇ। ਸੋ ਅੱਜ ਤੱਕ ਨਾ ਤਾਂ ਤੁਸੀਂ ਕੁਝ ਕੀਤਾ, ਜੇ ਤੁਹਾਨੂੰ ਕੋਈ ਸਵਾਲ ਵੀ ਕਰ ਲੇ ਨਾ ਆ ਕੇ ਮੀਡੀਆ ਦੇ ਵਿੱਚ, ਸੰਗਤ ਦੇ ਵਿੱਚ ਕੋਈ ਸਵਾਲ ਕਰ ਲੇ ਕਿ ਤੁਸੀਂ ਆਪਦੇ ਪੰਜ ਕੋਈ ਇਹੋ ਜਿਹੇ ਕੰਮ ਹੀ ਗਿਣਾ ਦਿਓ ਜਿਹੜੇ ਲੋਕਾਂ ਦੇ ਹਿੱਤ ਦੇ ਵਿੱਚ ਹੋਣ, ਤਾਂ ਕੋਈ ਕੰਮ ਤੁਸੀਂ ਗਿਣਾ ਨਹੀਂ ਸਕਦੇ। ਸੋ ਰਾਮਗੜ੍ਹੀਆ ਭਾਈਚਾਰੇ ਦੇ ਨਾਲ ਅਸੀਂ ਕਿਸਾਨ ਯੂਨੀਅਨ ਵੱਲੋਂ ਵੀ, ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਉਹਨਾਂ ਵੱਲੋਂ ਵੀ ਅਸੀਂ ਇਹਨਾਂ ਦੇ ਨਾਲ ਪੂਰਾ ਸਮਰਥਨ ਕਰਦੇ ਹਾਂ ਤੇ ਲਾਲਜੀਤ ਭੁੱਲਰ ਦਾ ਮੁਕੰਮਲ ਤੌਰ ਤੇ ਜਿਹੜਾ ਉਹ ਬਾਈਕਾਟ ਜਿਹੜਾ ਆਪਾਂ ਨੂੰ ਕਰਨਾ ਚਾਹੀਦਾ। ਜੇ ਉਹ ਮਾਫੀ ਦੇ ਯੋਗ ਹੈ ਨਹੀਂ, ਪਰ ਜੇ ਉਹ ਮਾਫੀ ਮੰਗਦਾ ਵੀ ਆ ਤਾਂ ਅੱਗੇ ਤੋਂ ਵੀ ਉਹਨੂੰ ਜਿਹੜਾ ਧਿਆਨ ਰੱਖਣਾ ਪਊਗਾ, ਕਿਉਂਕਿ ਰਾਮਗੜ੍ਹੀਆ ਭਾਈਚਾਰਾ ਹੋਵੇ ਭਾਵੇਂ ਕੋਈ ਵੀ ਭਾਈਚਾਰਾ ਹੋਵੇ, ਸਾਰਿਆਂ ਨੂੰ, ਖਾਸ ਕਰਕੇ ਲੀਡਰ ਆ ਉਹ ਹਰ ਪਾਰਟੀ ਨੂੰ, ਹਰ ਉਹ ਲੋਕ ਨੂੰ, ਸੰਗਤ ਨੂੰ ਬਿਲੋਂਗ ਕਰਦਾ, ਉਹਨਾਂ ਨੂੰ ਜਾ ਕੇ ਮਿਲਣਾ, ਵੋਟਾਂ ਲੈਣੀਆਂ ਉਹਨਾਂ ਨੇ। ਤੇ ਜੇ ਤੁਸੀਂ ਵੋਟਾਂ ਲੈਣੀਆਂ, ਇਹਦਾ ਮਤਲਬ ਤੁਸੀਂ ਰਾਮਗੜ੍ਹੀਆ ਭਾਈਚਾਰੇ ਤੋਂ ਵੋਟਾਂ ਲੈਣਾ ਹੀ ਨਹੀਂ ਚਾਹੁੰਦੇਗੇ। ਤੁਸੀਂ ਉਹ ਇਹ ਜੇ ਇਸ ਭਾਈਚਾਰੇ ਦੇ ਖਿਲਾਫ, ਇਹਦਾ ਮਤਲਬ ਤੁਸੀਂ ਸਾਰੇ ਭਾਈਚਾਰਿਆਂ ਦੇ ਖਿਲਾਫ ਹੋ। ਸੋ ਵੱਧ ਤੋਂ ਵੱਧ ਸਪੋਰਟ ਕਰੋ ਤੇ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਪਤਾ ਲੱਗੇ ਸੰਗਤ ਨੂੰ ਵੀ ਕਿ ਆਮ ਆਦਮੀ ਪਾਰਟੀ ਵਾਲੇ ਕੀ ਕਰਦੇ ਫਿਰਦੇ ਆ, ਕਿਉਂਕਿ ਇਹਨਾਂ ਨੇ ਸਾਰੇ ਚੈਨਲ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਆ, ਉਹ ਬੰਦ ਕਰ ਦਿੰਦੇ ਆ। ਸੋ ਇਹ ਵੀ ਇੱਕ ਨੈਗੇਟਿਵਿਟੀ ਜਿਹੜੀ ਆ ਉਹ ਆਪਦੇ ਆਪ ਤੇ ਕ੍ਰੀਏਟ ਕਰ ਰਹੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰ ਰਿਹਾ ਖੁਦਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਰਹਿਮ ਕਰਨ ਵਾਲਾ। ਜੋ ਪਿਛਲੇ ਦਿਨੀਂ ਲਾਲ ਸਿੰਘ ਭੁੱਲਰ ਨੇ ਜੋ ਬਿਆਨ ਦਿੱਤਾ ਆਮ ਆਦਮੀ ਪਾਰਟੀ ਜੋ ਸਾਡੇ ਰਾਮਗੜ੍ਹੀਆ ਭਾਈਚਾਰਾ ਤੇ ਸੁਨਿਆਰਾ ਭਾਈਚਾਰੇ ਬਾਰੇ ਉਸਨੇ ਜੋ ਬਿਆਨ ਦਿੱਤਾ ਸੀ, ਉਸ ਦੀ ਕੜੀ ਨਿਖੇਧੀ ਕਰਦੇ ਹਾਂ। ਜਿਹੜਾ ਸਾਡਾ ਮੁਸਲਿਮ ਸਮਾਜ ਆ ਪੰਜਾਬ ਦੇ ਵਿੱਚ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਰਾਮਗੜ੍ਹੀਏ ਭਾਈਚਾਰੇ ਨਾਲ ਖੜ੍ਹੇ ਹਾਂ, ਕਿਉਂਕਿ ਇਹਨਾਂ ਦਾ ਜਿਹੜਾ ਮੇਨ ਮੁੱਦਾ ਹੈਗਾ, ਉਹ ਹੈਗਾ ਵੋਟ ਲੈਣੀ, ਜਾਂ ਕਿ ਨਾ ਕਿ ਵੀ ਕਿਸੇ ਬਰਾਦਰੀ ਨੂੰ ਟਾਰਗੇਟ ਕਰਨਾ। ਇਸ ਕਰਕੇ ਕਿਰਪਾ ਕਰਕੇ ਇਹ ਜਿਹੜੀ ਹੈਗੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਬੰਦ ਕਰਨ, ਕਿਸੇ ਬਰਾਦਰੀ ਨੂੰ ਟਾਰਗੇਟ ਨਾ ਕੀਤਾ ਜਾਵੇ। ਅਸੀਂ ਇਸ ਦੀ ਕੜੀ ਨਿਖੇਧੀ ਕਰਦੇ ਹਾਂ।
ਅੱਜ ਅਸੀਂ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ।